HPH news channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅਸੀਂ ਤੁਹਾਨੂੰ ਵੱਖ-ਵੱਖ ਮੀਡੀਆ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ। ਜਿਸ ਤਰ੍ਹਾਂ ਹੀ ਤਾਜ਼ਾ ਹੀ ਵਿਵਾਦ ਚੱਲ ਰਿਹਾ ਹੈਗਾ, ਵਿਵਾਦ ਨਹੀਂ, ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਹੈਗੇ। ਨਾਨਕਸਰ ਦੀ ਠਾਠ ਤੇ ਜਗਰਾਉਂ ਦੇ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੀਤੀਆਂ ਨੇ, ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ ਤੇ ਅਸੀਂ ਵੀ ਤੁਹਾਨੂੰ ਉਸ ਦੇ ਹੀ ਕੁਝ ਅੰਸ਼ ਜਿਹੜੇ ਦਿਖਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਉਹਨਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਚਿੱਟੀ ਸਿਉਂਕ ਫੈਲੀ ਹੋਈ ਹੈ, ਇਹਨੂੰ ਰੋਕਿਆ ਜਾ ਸਕੇ।
ਦੋਸਤੋ, ਹਾਜ਼ਰ ਹਾਂ ਇੱਕ ਹੋਰ ਰਿਪੋਰਟ ਲੈ ਕੇ। ਚੈਨਲ ਰਿਤੇਸ਼ ਲੱਖੀ ਅਨਪਲੱਗਡ ਦੀ ਆਪਣੀ ਅੱਜ ਦੀ ਇਸ ਰਿਪੋਰਟ ਵਿੱਚ ਮੈਂ ਗੱਲ ਕਰਾਂਗਾ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਪੰਥਕ ਇਕੱਤਰਤਾ ਤੋਂ ਬਾਅਦ ਸਿੰਘ ਸਾਹਿਬਾਨਾਂ ਵੱਲੋਂ ਲਏ ਗਏ ਉਹਨਾਂ ਫੈਸਲਿਆਂ ਬਾਰੇ, ਜੋ ਕਿ ਬੀਤੇ ਕਈ ਮਹੀਨਿਆਂ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਲਏ ਗਏ ਫੈਸਲੇ ਨੇ। ਬੀਤੇ ਤਕਰੀਬਨ 17 ਸਾਲ ਦਾ ਘਟਨਾਕ੍ਰਮ 2007 ਤੋਂ ਲੈ ਕੇ 2024 ਦੌਰਾਨ, ਦਰਮਿਆਨ 10 ਸਾਲ 2007 ਤੋਂ 17 ਦੌਰਾਨ ਰਹੀ ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਭਾਈਵਾਲੀ ਵਾਲੀ ਸਰਕਾਰ ਤੇ ਇਸ ਸਰਕਾਰ ਦੀ ਸਮੂਹ ਕੈਬਨਿਟ ਦੇ ਵਜ਼ੀਰਾਂ ਨੂੰ ਤਲਬ ਕੀਤਾ ਗਿਆ। ਸ਼੍ਰੀ ਅਕਾਲ ਤਖਤ ਦੇ ਸਾਹਮਣੇ ਇਹਨਾਂ ਲੀਡਰਾਂ ਨੇ ਆਪਣੇ ਗੁਨਾਹਾਂ ਨੂੰ ਕਬੂਲਿਆ। ਤਤਕਾਲੀ ਗ੍ਰਹਿ ਮੰਤਰੀ, ਡਿਪਟੀ ਚੀਫ ਮਿਨਿਸਟਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal, ਜਿਨ੍ਹਾਂ ਦੀ ਪਿਛਲੇ ਡੇਢ ਦਹਾਕੇ ਦੀ ਮਾੜੀ ਕਾਰਗੁਜ਼ਾਰੀ, ਉਹਨਾਂ ਦੀ ਗੈਰ ਪੰਥਕ ਗਤੀਵਿਧੀਆਂ ਦੇ ਕਾਰਨ ਅਕਾਲੀ ਦਲ ਦੇ ਪੰਥਕ ਬੇਸ ਨੂੰ ਜਿਹੜੀ ਢਾਹ ਲੱਗੀ ਹੈ, ਉਸ ਤੋਂ ਅਕਾਲੀ ਦਲ ਬੀਤੇ 7 ਸਾਲਾਂ ਦੌਰਾਨ ਉੱਭਰ ਨਹੀਂ ਪਾਇਆ ਹੈ। ਇਸ ਪੂਰੀ ਲੀਡਰਸ਼ਿਪ ਨੂੰ ਇਹਨਾਂ ਤਮਾਮ ਗਤੀਵਿਧੀਆਂ ਦਾ ਜ਼ਿੰਮੇਵਾਰ ਮੰਨਦੇ ਹੋਏ ਉਹ ਧਾਰਮਿਕ ਤਨਖਾਹਾਂ ਲਾਈਆਂ ਗਈਆਂ ਨੇ, ਜੋ ਕਿ ਧਾਰਮਿਕ ਸਜ਼ਾਵਾਂ ਨੇ। ਹਾਲਾਂਕਿ ਆਪਣੇ ਆਦੇਸ਼ਾਂ ਦੇ ਵਿੱਚ ਸਿੰਘ ਸਾਹਿਬਾਨਾਂ ਨੇ ਬਹੁਤ ਹੀ ਸਪਸ਼ਟਤਾ ਦੇ ਨਾਲ ਇਹ ਬਿਆਨ ਕੀਤਾ ਕਿ sukhbir singh badal ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਇਸ ਲੀਡਰਸ਼ਿਪ ਨੇ ਪੰਜਾਬ ਵਿੱਚ ਰਾਜਨੀਤਿਕ ਲੀਡਰਸ਼ਿਪ ਕਰਨ ਦਾ ਇਖਲਾਕੀ ਹੱਕ ਗਵਾਤਾ ਹੈ, ਲੇਕਿਨ ਕੋਈ ਵੀ ਸਿਆਸੀ ਸਜ਼ਾ ਲਾਉਣ ਤੋਂ ਗੁਰੇਜ਼ ਕੀਤਾ ਗਿਆ। ਇਸ ਦੇ ਕੀ ਕਾਰਨ ਰਹੇ, ਆਪਣੀ ਰਿਪੋਰਟ ਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਉਂਦੇ ਹਾਂ ਉਹਨਾਂ ਤਨਖਾਹਾਂ ਉੱਤੇ ਜੋ ਕਿ ਲੀਡਰਾਂ ਨੂੰ ਲਾਈਆਂ ਗਈਆਂ। ਆਪਾਂ ਉਹਨਾਂ ਚਾਰਜਿਸ ਦੀ ਵੀ ਗੱਲ ਕਰਾਂਗੇ ਤੇ ਉਸ ਇਨਕਸ਼ਾਫ ਦੀ ਗੱਲ ਕਰਨੀ ਬਹੁਤ ਹੀ ਜ਼ਰੂਰੀ ਹੈ ਜੋ ਕਿ ਅਕਾਲੀ ਦਲ ਦੇ ਪ੍ਰਧਾਨ sukhbir singh badal ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕੀਤੇ ਗਏ।
sukhbir singh badal, Sukhdev Singh Dhindsa, doctor Daljit Singh Cheema, Sucha Singh Langah, Balwinder Singh Bhundar, Gulzar Singh Ranike, ਇਹ ਕੁਝ ਕੈਬਨਿਟ ਦੇ ਉਹ ਪ੍ਰਮੁੱਖ ਵਜ਼ੀਰ ਸਨ ਜਿਨ੍ਹਾਂ ਨੂੰ ਮੁੱਢਲੇ ਤੌਰ ਉੱਤੇ ਬੀਤੇ 17 ਸਾਲਾਂ ਦੌਰਾਨ ਡੇਰੇ ਸੱਚੇ ਸੌਦੇ ਦੇ ਮੁਖੀ ਗੁਰਮੀਤ ਰਾਮ ਰਹੀਮ ਦੀ ਪੁਸ਼ਾਕ ਕਾਂਡ ਦੇ ਕੇਸ ਨੂੰ ਖੁਰਦ-ਬੁਰਦ ਕਰਨ ਤੋਂ ਲੈ ਕੇ ਬਰਗਾੜੀ, ਬੁਰਜ ਜਵਾਹਰ ਸਿੰਘ ਵਾਲਾ ਦੀ ਬੇਅਦਬੀ ਦੀਆਂ ਘਟਨਾਵਾਂ ਅਤੇ ਕੋਟਕਪੂਰਾ ਅਤੇ ਬਹਿਬਲ ਕਲਾਂ ਦੀ ਫਾਇਰਿੰਗ ਦੀਆਂ ਘਟਨਾਵਾਂ ਲਈ ਆਪਣੀ ਗੈਰ ਪੰਥਕ ਸੋਚ ਅਤੇ ਕਾਰਵਾਈਆਂ ਲਈ ਡਾਇਰੈਕਟਲੀ ਜ਼ਿੰਮੇਵਾਰ ਠਹਿਰਾਇਆ ਗਿਆ। ਇਹਨਾਂ ਤੋਂ ਇਲਾਵਾ ਦੂਸਰੀ ਕਤਾਰ ਦੇ ਉਹ ਅਕਾਲੀ ਦਲ ਦੇ ਲੀਡਰ ਜੋ ਕਿ ਡਾਇਰੈਕਟਲੀ ਡੇਰੇ ਸੱਚੇ ਸੌਦੇ ਦੇ ਨਾਲ ਹੁੰਦੀ ਆ ਰਹੀ ਵੋਟਾਂ ਦੀ ਸੌਦੇਬਾਜ਼ੀ ਜਾਂ ਉਸ ਦੇ ਨਾਲ ਜੁੜੇ ਹੋਏ ਕਿਸੇ ਵੀ ਘਟਨਾਕ੍ਰਮ ਤੋਂ ਜਾਣੂ ਨਹੀਂ ਸਨ, ਲੇਕਿਨ ਅਸਿੱਧੇ ਢੰਗ ਦੇ ਨਾਲ ਉਹਨਾਂ ਦੀ ਇਸ ਪੂਰੀ ਗਤੀਵਿਧੀ ਨੂੰ ਸਹਿਮਤੀ ਰਹੀ, ਉਹਨਾਂ ਲੀਡਰਾਂ ਨੂੰ ਵੀ ਤਨਖਾਹਾਂ ਲਾਈਆਂ ਗਈਆਂ ਨੇ। ਇਸ ਕੈਟਾਗਰੀ ਵਿੱਚ ਬੀਬੀ ਜਾਗੀਰ ਕੌਰ, ਬਿਕਰਮ ਸਿੰਘ ਮਜੀਠੀਆ, ਸੋਹਣ ਸਿੰਘ ਠੰਡਲ, ਚਰਨਜੀਤ ਸਿੰਘ ਅਟਵਾਲ, ਸਰਵਨ ਸਿੰਘ ਫਿਲੌਰ ਵਰਗੇ ਲੀਡਰ ਆਉਂਦੇ ਨੇ। ਲੇਕਿਨ ਦੋਸਤੋ, ਇਸ ਤੋਂ ਪਹਿਲਾਂ ਕਿ ਆਪਾਂ ਧਾਰਮਿਕ ਤਨਖਾਹਾਂ ਦੀ ਗੱਲ ਕਰੀਏ, ਸਭ ਤੋਂ ਵੱਡਾ ਫੈਸਲਾ ਇਸ ਪੰਥਕ ਇਕੱਤਰਤਾ ਤੋਂ ਬਾਅਦ ਜਿਹੜਾ ਸਿੰਘ ਸਾਹਿਬਾਨਾਂ ਵੱਲੋਂ ਸੁਣਾਇਆ ਗਿਆ, ਜੋ ਕਿ ਸ਼੍ਰੋਮਣੀ ਅਕਾਲੀ ਦਲ ਤੇ ਖਾਸ ਤੌਰ ਉੱਤੇ ਬਾਦਲ ਪਰਿਵਾਰ ਲਈ ਇੱਕ ਸਭ ਤੋਂ ਵੱਡਾ ਝਟਕਾ ਵੀ ਹੈ ਤੇ ਸ਼ਰਮ ਦੀ ਗੱਲ ਵੀ ਹੈ, ਉਹ ਸੀ ਮਰਹੂਮ ਅਕਾਲੀ ਦਲ ਦੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਖਿਤਾਬ ਵਾਪਸ ਲੈਣਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਕਿ ਵਾਹਦ ਅਜਿਹੇ ਲੀਡਰ ਸਨ ਜੋ ਕਿ ਜਿਉਂਦੇ ਜੀ ਫਖਰੇ ਕੌਮ ਹਾਸਲ ਕਰਦੇ ਨੇ ਤੇ ਵਾਹਦ ਅਜਿਹੇ ਲੀਡਰ ਬਣੇ ਜਿਨ੍ਹਾਂ ਨੂੰ ਮਰਨ ਉਪਰੰਤ ਇਸ ਖਿਤਾਬ ਤੋਂ ਹੱਥ ਧੋਣਾ ਪਿਆ ਆਪਣੇ ਬੇਟੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ ਦੀਆਂ ਗੈਰ ਪੰਥਕ ਗਤੀਵਿਧੀਆਂ ਦੇ ਕਾਰਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਾਈਆਂ ਜਾਣ ਵਾਲੀਆਂ ਧਾਰਮਿਕ ਤਨਖਾਹਾਂ ਦੇ ਇਤਿਹਾਸ ਦੇ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋ ਰਿਹਾ ਹੈ ਜਦੋਂ ਕੁਝ ਲੀਡਰਾਂ ਨੂੰ ਜਾਂ ਕਿਸੇ ਲੀਡਰ ਵਿਸ਼ੇਸ਼ ਨੂੰ ਬਾਥਰੂਮ ਜਾਂ ਵਾਸ਼ਰੂਮ ਸਾਫ਼ ਕਰਨ ਦੀ ਤਨਖਾਹ ਲਾਈ ਗਈ ਹੋਵੇ। ਇਸ ਤੋਂ ਪਹਿਲਾਂ ਵੀ ਤੇ 2 ਦਸੰਬਰ ਦੀ ਇਸ ਇਕੱਤਰਤਾ ਦੌਰਾਨ ਲਏ ਗਏ ਫੈਸਲਿਆਂ ਦੇ ਵਿੱਚ ਪਹਿਲੀ ਕੈਟੇਗਰੀ ਦੇ ਇਹਨਾਂ ਲੀਡਰਾਂ ਨੂੰ ਜੋੜੇ ਸਾਫ਼ ਕਰਨ, ਬਰਤਨ ਸਾਫ਼ ਕਰਨ, ਕੀਰਤਨ ਸਰਵਣ ਕਰਨ, ਸੁਖਮਨੀ ਸਾਹਿਬ ਦਾ ਪਾਠ ਕਰਨ ਅਤੇ ਹੋਰ ਤਨਖਾਹਾਂ ਲਾਈਆਂ ਗਈਆਂ ਨੇ, ਲੇਕਿਨ ਬਾਥਰੂਮ, ਵਾਸ਼ਰੂਮ, ਟਾਇਲਟ ਸਾਫ਼ ਕਰਨ ਦੀ ਤਨਖਾਹ ਇਹ ਜ਼ਿਆਦਾ ਸਖਤ ਤਨਖਾਹ ਮੰਨੀ ਜਾ ਸਕਦੀ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਲੱਤ ਦੇ ਵਿੱਚ ਫ੍ਰੈਕਚਰ ਹੈ, ਅਤੇ ਸੁਖਦੇਵ ਸਿੰਘ ਢੀਂਡਸਾ ਜੋ ਕਿ ਉਮਰ ਦਰਾਜ਼ ਹੋ ਚੁੱਕੇ ਨੇ, ਇਹ ਦੋਹੇ ਲੀਡਰ ਐਗਜ਼ੈਂਪਟ ਰਹਿਣਗੇ। ਇਸ ਤੋਂ ਇਲਾਵਾ ਦੂਸਰੀ ਕਤਾਰ ਦੇ ਉਹ ਸਾਬਕਾ ਕੈਬਨਿਟ ਮੰਤਰੀ ਜੋ ਕਿ ਇਹਨਾਂ ਗਤੀਵਿਧੀਆਂ ਦੇ ਵਿੱਚ ਜ਼ਿਆਦਾ ਇਨਵੋਲਵ ਨਹੀਂ ਪਾਏ ਗਏ, ਉਹਨਾਂ ਨੂੰ ਵੀ ਦਰਬਾਰ ਸਾਹਿਬ ਵਿਖੇ 1 ਘੰਟੇ ਟਾਇਲਟ ਸਾਫ਼ ਕਰਨ ਦੀ ਤਨਖਾਹ ਲਾਈ ਗਈ ਹੈ। ਫਰਕ ਇਹ ਹੈ ਕਿ ਪਹਿਲੀ ਕਤਾਰ ਦੇ ਸਾਬਕਾ ਕੈਬਨਿਟ ਵਜ਼ੀਰ ਦਰਬਾਰ ਸਾਹਿਬ ਵਿਖੇ ਇਹਨਾਂ ਸੇਵਾਵਾਂ ਉਪਰੰਤ ਦੋ-ਦੋ ਦਿਨ ਸ੍ਰੀ ਮੁਕਤਸਰ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਗੁਰਦੁਆਰਿਆਂ ਦੇ ਵਿੱਚ ਵੀ ਇਹੀ ਸੇਵਾਵਾਂ ਕਰਨਗੇ। ਟਾਇਲਟ ਦੀ ਸੇਵਾ ਇਹਨਾਂ ਥਾਵਾਂ ਤੇ ਨਹੀਂ ਕਰਨਗੇ, ਲੇਕਿਨ ਬਾਕੀ ਸਾਰੀਆਂ ਤਨਖਾਹਾਂ ਇਹ ਉੱਥੇ ਪੂਰੀਆਂ ਕਰਨਗੇ, ਜਿਨ੍ਹਾਂ ਦੇ ਵਿੱਚ ਰੋੜੇ ਝਾੜਨ, ਬਰਤਨ ਸਾਫ਼ ਕਰਨ, ਸੁਖਮਨੀ ਸਾਹਿਬ ਦਾ ਪਾਠ ਕਰਨ ਅਤੇ ਕੀਰਤਨ ਦਾ ਸਰਵਣ ਕਰਨ ਦੀਆਂ ਤਨਖਾਹਾਂ ਸ਼ਾਮਲ ਨੇ। ਹੁਣ ਧਾਰਮਿਕ ਇਹਨਾਂ ਸਜ਼ਾਵਾਂ ਤੋਂ ਅੱਗੇ ਜਾਂਦੇ ਹੋਏ ਕੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਕੋਈ ਸਿਆਸੀ ਸਜ਼ਾ ਇਹਨਾਂ ਲੀਡਰਾਂ ਨੂੰ ਸੁਣਾ ਸਕਦੇ ਸੀ ਜਾਂ ਉਹਨਾਂ ਨੂੰ ਸੁਣਾਉਣੀ ਚਾਹੀਦੀ ਸੀ? ਲੇਕਿਨ ਇੱਥੇ ਸਮਝਣ ਵਾਲੀ ਗੱਲ ਸ਼ਾਇਦ ਇਹ ਜ਼ਰੂਰ ਹੈ ਕਿ ਬੇਸ਼ੱਕ ਸਿੰਘ ਸਾਹਿਬਾਨ ਆਪਣੇ ਉੱਤੇ ਕਿਸੇ ਵੀ ਤਰੀਕੇ ਦੇ ਦਬਾਅ ਦੇ ਨਾ ਹੋਣ ਦੀ ਗੱਲ ਕਰਦੇ ਰਹੇ, ਭਾਵੇਂ ਉਹਨਾਂ ਨੇ ਧਾਰਮਿਕ ਤਨਖਾਹ ਸੁਣਾਣੀ ਸੀ ਜਾਂ ਫਿਰ ਕੋਈ ਸਿਆਸੀ ਸਜ਼ਾ, ਜਿਵੇਂ ਕਿ ਅੱਜ ਤੋਂ ਕੁਝ ਮਹੀਨੇ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੂੰ ਸੁਣਾਈ ਗਈ, ਅਕਾਲੀ ਦਲ ਚੋਂ ਕੱਢਣ ਦਾ ਹੁਕਮ ਸੁਣਾਇਆ ਗਿਆ ਜਦੋਂ ਜਥੇਦਾਰਾਂ ਦੀ ਕਿਰਦਾਰਕੁਸ਼ੀ ਅਤੇ ਬਦਜ਼ੁਬਾਨੀ ਵਲਟੋਹੇ ਵੱਲੋਂ ਕੀਤੀ ਗਈ। ਸੋ ਉਸ ਤਰੀਕੇ ਦੀ ਸਜ਼ਾ ਵੀ ਸੁਣਾਈ ਜਾ ਸਕਦੀ ਸੀ, ਲੇਕਿਨ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਹੈ ਕਿ ਸਿੰਘ ਸਾਹਿਬਾਨਾਂ ਦੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਇਹ ਗੱਲ ਜ਼ਰੂਰ ਸੀ ਕਿ ਜਿਸ ਤਰੀਕੇ ਦੀ ਦੂਸ਼ਣਬਾਜ਼ੀ ਹੋ ਰਹੀ ਹੈ, ਕੋਈ ਵੀ ਰਾਜਸੀ ਸਿਆਸੀ ਸਜ਼ਾ ਜੋ ਉਹਨਾਂ ਵੱਲੋਂ ਸੁਣਾਈ ਜਾਂਦੀ ਹੈ, ਉਹਨਾਂ ਹਾਲਾਤਾਂ ਦੇ ਵਿੱਚ ਉਸ ਨੈਰੇਟਿਵ ਨੂੰ ਬਲ ਮਿਲੇਗਾ ਜਿਸ ਤਹਿਤ ਬੀਜੇਪੀ, ਆਰਐਸਐਸ ਅਤੇ ਕੇਂਦਰ ਸਰਕਾਰ ਦੇ ਦਖਲ ਤੋਂ ਬਾਅਦ ਅਕਾਲੀ ਦਲ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼, ਇੱਕ ਕਨਸਪੀਰੇਸੀ ਦੀ ਥਿਉਰੀ ਉੱਭਰਦੀ ਹੈ। ਸੋ ਇਹ ਫੈਕਟਰ ਰਿਹਾ ਹੋ ਸਕਦਾ ਹੈ। ਵੈਸੇ ਵੀ ਇੱਥੇ ਇੱਕ ਸਮਝਣ ਵਾਲੀ ਗਹਿਰਾਈ ਦੇ ਵਿੱਚ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ sukhbir singh badal ਦੀ ਪ੍ਰਧਾਨਗੀ ਹੇਠ ਉਸ ਦਾ ਸਿਆਸੀ ਜੋ ਨਿਗਾਰ ਪਿਛਲੇ ਕੁਝ ਸਾਲਾਂ, ਖਾਸ ਤੌਰ ਉੱਤੇ ਪਿਛਲੇ 8-9 ਸਾਲਾਂ ਦੌਰਾਨ ਬੇਅਦਬੀ ਦੀ ਘਟਨਾਵਾਂ ਤੋਂ ਬਾਅਦ ਹੋਇਆ ਹੈ, ਉਹ ਸ਼ਾਇਦ ਇਤਿਹਾਸ ਦੇ ਵਿੱਚ ਕਦੇ ਹੀ ਹੋਇਆ ਹੋਵੇ। ਸੋ ਜਿਹੜੀ ਰਾਜਨੀਤਿਕ ਸਿਆਸੀ ਸਜ਼ਾ ਦੇਣੀ ਬਣਦੀ ਸੀ ਅਕਾਲੀ ਦਲ ਦੀ ਇਸ ਲੀਡਰਸ਼ਿਪ, ਇਹਨਾਂ ਲੀਡਰਾਂ ਨੂੰ, ਉਹ ਸਜ਼ਾ ਤਾਂ ਪੰਜਾਬ ਦੀ ਜਨਤਾ ਪਿਛਲੇ 8 ਸਾਲਾਂ ਤੋਂ ਦਿੰਦੀ ਆ ਰਹੀ ਹੈ। 2017 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਕੀ ਹੁੰਦਾ ਹੈ? ਡਬਲ ਡਿਜਿਟ ਦੇ ਵਿੱਚ ਅਕਾਲੀ ਦਲ ਆ ਚੁੱਕਾ ਸੀ, 20 ਸੀਟਾਂ ਨਹੀਂ ਅਕਾਲੀ ਦਲ ਹਾਸਲ ਕਰ ਪਾਇਆ। 2022 ਦੇ ਵਿੱਚ ਅਕਾਲੀ ਦਲ ਦੀ ਹਾਲਤ ਹੋਰ ਵੀ ਮਾੜੀ ਸੀ, ਮਹਿਜ਼ 3 ਵਿਧਾਇਕ ਉਹਨਾਂ ਦੇ ਚੁਣ ਕੇ ਵਿਧਾਨ ਸਭਾ ਪਹੁੰਚਦੇ ਨੇ। 2024 ਦੀਆਂ ਪਾਰਲੀਮੈਂਟ ਦੀਆਂ ਚੋਣਾਂ ਦੇਖੋ, ਨਤੀਜੇ ਵੇਖੋ, ਅਕਾਲੀ ਦਲ ਦੀਆਂ 13 ਵਿੱਚੋਂ 10 ਸੀਟਾਂ ਉੱਤੇ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ। ਤੇ ਪੰਜਾਬ ਦੇ ਵਿੱਚ ਹਾਲ ਹੀ ਵਿੱਚ 4 ਵਿਧਾਨ ਸਭਾ ਸੀਟਾਂ ਉੱਤੇ ਹੋਈਆਂ ਜ਼ਿਮਨੀ ਚੋਣਾਂ, ਜਿਨ੍ਹਾਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ ਇੱਕ ਉਮੀਦਵਾਰ ਤੱਕ ਚੋਣ ਮੈਦਾਨ ਵਿੱਚ ਨਹੀਂ ਉਤਾਰ ਸਕਿਆ, ਚੋਣ ਮੈਦਾਨ ਚੋਂ, ਰਾਜਨੀਤੀ ਚੋਂ ਲਾਂਭੇ ਹੋ ਗਿਆ। ਸੋ ਦੋਸਤੋ, ਇਸ ਤੋਂ ਬੁਰੀ ਰਾਜਨੀਤਿਕ ਹਾਲਤ ਕਿਸੇ ਪਾਰਟੀ ਦੀ ਹੋਰ ਹੋ ਕੀ ਸਕਦੀ ਹੈ? ਤੇ ਇਸ ਤੋਂ ਭਿਅੰਕਰ ਸਜ਼ਾ, ਸਿਆਸੀ ਸਜ਼ਾ ਸ਼੍ਰੋਮਣੀ ਅਕਾਲੀ ਦਲ ਦੀ ਇਸ ਲੀਡਰਸ਼ਿਪ ਨੂੰ ਹੋਰ ਕੀ ਹੋ ਸਕਦੀ ਹੈ? ਕੌਣ ਦੇ ਸਕਦਾ ਹੈ ਪੰਜਾਬ ਦੀ ਜਨਤਾ ਤੋਂ ਇਲਾਵਾ? ਤੇ ਉਹ ਸਜ਼ਾ ਮਿਲ ਚੁੱਕੀ ਹੈ। ਇੱਥੇ ਸ਼ਾਇਦ ਇਹੀ ਸਮਝ ਕੇ ਸਭ ਨੂੰ ਤਸੱਲੀ ਕਰ ਲੈਣੀ ਚਾਹੀਦੀ ਹੈ ਕਿ ਜਿਹੜਾ ਸਿਆਸੀ ਹਸ਼ਰ ਅਕਾਲੀ ਦਲ ਦੀ ਇਸ ਲੀਡਰਸ਼ਿਪ ਦਾ ਦੇਖਣਾ ਬਣਦਾ ਸੀ, ਉਹ ਅੱਜ ਅਕਾਲੀ ਦਲ ਦੇਖ ਰਿਹਾ ਹੈ। ਡੇਰੇ ਸੱਚੇ ਸੌਦੇ ਦੇ ਨਾਲ ਵੋਟਾਂ ਦੀ ਸੌਦੇਬਾਜ਼ੀ, ਜੋ ਕਿ 2009 ਤੋਂ ਬਾਅਦ ਸ਼ੁਰੂ ਹੁੰਦੀ ਹੈ। ਇਸ ਤੋਂ 2 ਸਾਲ ਪਹਿਲਾਂ 2007 ਦੇ ਵਿੱਚ ਕਿਵੇਂ ਪੋਸ਼ਾਕ ਕਾਂਡ ਨੂੰ ਉਭਾਰਿਆ ਜਾਂਦਾ ਹੈ। ਪੰਜਾਬ ਦੇ ਵਿੱਚ ਇੱਕ ਭਾਂਬੜ ਬਲਣਾ ਸ਼ੁਰੂ ਹੁੰਦਾ ਹੈ। ਇੱਕ ਪਾਸੇ ਡੇਰੇ ਸੱਚੇ ਸੌਦੇ ਦਾ ਧਾਰਮਿਕ, ਸਮਾਜਿਕ ਅਤੇ ਵਿਅਕਤੀਗਤ ਪੱਧਰ ਉੱਤੇ ਬਾਈਕਾਟ ਸ਼ੁਰੂ ਹੁੰਦਾ ਹੈ, ਦੂਸਰੇ ਪਾਸੇ FIR ਦੀ ਤਲਵਾਰ ਗੁਰਮੀਤ ਰਾਮ ਰਹੀਮ ਉੱਤੇ ਲਟਕਾ ਦਿੱਤੀ ਜਾਂਦੀ ਹੈ ਤੇ ਆਉਂਦੇ 5 ਸਾਲਾਂ ਦੇ ਵਿੱਚ 2012 ਤੱਕ ਕੀਤੀ ਜਾਂਦੀ ਹੈ ਵੋਟਾਂ ਦੀ ਸੌਦੇਬਾਜ਼ੀ, ਜਿਸ ਦੀ ਸ਼ੁਰੂਆਤ 2009 ਦੀ ਪਾਰਲੀਮੈਂਟ ਦੀ ਚੋਣ ਤੋਂ ਹੀ ਸ਼ੁਰੂ ਹੋ ਚੁੱਕੀ ਸੀ। ਲੇਕਿਨ 2012 ਦੇ ਵਿਧਾਨ ਸਭਾ ਚੋਣਾਂ ਤੋਂ 3 ਦਿਨ ਪਹਿਲਾਂ ਉਹ ਅਖਰਾਜ਼ ਰਿਪੋਰਟ, ਕੈਂਸਲੇਸ਼ਨ ਆਫ FIR the report ਬਠਿੰਡੇ ਦੀ ਕੋਤਵਾਲੀ ਦੇ ਵਿੱਚ ਦਾਇਰ ਕਰਕੇ ਉਸ ਸੌਦੇਬਾਜ਼ੀ ਦਾ ਪੱਕਾ ਸਬੂਤ ਦਿੱਤਾ ਜਾਂਦਾ ਹੈ। 2012 ਦੇ ਵਿੱਚ ਸਰਕਾਰ ਰਿਪੀਟ ਹੁੰਦੀ ਹੈ ਤੇ ਆਉਣ ਵਾਲੇ 2 ਜਾਂ 3 ਸਾਲਾਂ ਦੇ ਵਿੱਚ ਅਦਾਲਤਾਂ ਦੇ ਵਿੱਚ ਉਹ ਸਾਰੇ ਮੁਕੱਦਮੇ ਜੋ ਕਿ ਉਸ ਅਖਰਾਜ਼ ਰਿਪੋਰਟ ਨੂੰ ਚੁਣੌਤੀ ਦਿੰਦੇ ਹੁੰਦੇ ਨੇ, ਉਹਨਾਂ ਨੂੰ ਰਫਾ ਦਫਾ ਕਰਵਾਤਾ ਜਾਂਦਾ ਹੈ। ਇਸ ਤੋਂ ਬਾਅਦ ਬਹੁਤ ਕੁਝ ਹੋਇਆ, ਲੇਕਿਨ 2015 ਦੀਆਂ ਬੇਅਦਬੀ ਦੀਆਂ ਘਟਨਾਵਾਂ ਤੇ ਉਸ ਤੋਂ ਬਾਅਦ ਦੀ ਜਿਹੜੀ ਹਿੰਸਾ ਰਹੀ, ਗੋਲੀ ਕਾਂਡ ਰਹੇ, ਉਹੀ ਸ਼ੁਰੂਆਤ ਸੀ ਅਕਾਲੀ ਦਲ ਦੀ ਉਸ ਉਲਟੀ ਗਿਣਤੀ ਜੋ ਕਿ ਅੱਜ ਤੱਕ ਜਾਰੀ ਹੈ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਫਖਰੇ ਕੌਮ ਖਿਤਾਬ ਦੀ ਵਾਪਸੀ, ਸੁਖਬੀਰ ਬਾਦਲ ਅਤੇ ਸਾਬਕਾ ਅਕਾਲੀ ਦਲ ਦੀ ਸਰਕਾਰ ਦੇ ਕੈਬਨਿਟ ਵਜ਼ੀਰਾਂ ਨੂੰ ਲਾਈਆਂ ਜਾਣ ਵਾਲੀਆਂ ਧਾਰਮਿਕ ਤਨਖਾਹਾਂ ਅਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਅਕਾਲੀ ਦਲ ਨੂੰ ਮਿਲੀ ਸਿਆਸੀ ਸਜ਼ਾ, ਇਹਨਾਂ ਫੈਕਟਰਸ ਉੱਤੇ ਆਪਾਂ ਗੱਲ ਕਰ ਚੁੱਕੇ ਹਾਂ। ਸਿੰਘ ਸਾਹਿਬਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦਾ ਜਿਹੜਾ ਰੋਡ ਮੈਪ ਸਾਹਮਣੇ ਰੱਖਿਆ ਹੈ, ਯਾਨੀ ਕਿ 6 ਮਹੀਨੇ ਦੇ ਵਿੱਚ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਹੋਵੇ, ਸੁਖਬੀਰ ਸਿੰਘ ਬਾਦਲ ਤੇ ਹੋਰਨਾਂ ਵੱਲੋਂ ਦਿੱਤੇ ਗਏ ਅਸਤੀਫਿਆਂ ਨੂੰ ਵਰਕਿੰਗ ਕਮੇਟੀ ਪ੍ਰਵਾਨ ਕਰੇ, ਇੱਕ 6 ਮੈਂਬਰੀ ਕਮੇਟੀ ਜਿਸ ਵਿੱਚ ਸਭ ਧੜਿਆਂ ਦੇ ਲੀਡਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸਟੀਅਰ ਕਰੇ, ਯਾਨੀ ਕਿ ਉਸ ਦੇ ਅਫੇਅਰਸ ਨੂੰ ਦੇਖੇ, ਨਵੀਂ ਭਰਤੀ ਕੀਤੀ ਜਾਏ, ਅਕਾਲੀ ਦਲ ਦੇ ਨਵੇਂ ਡੈਲੀਗੇਟ ਮੈਂਬਰ ਬਣਨ ਤੇ ਚੁਣ ਕੇ ਅਕਾਲੀ ਦਲ ਦਾ ਪ੍ਰਧਾਨ ਲਾਇਆ ਜਾਵੇ। ਇਸ ਵਿਸ਼ੇ ਉੱਤੇ ਗੱਲਬਾਤ ਆਪਾਂ ਕਦੀ ਵੱਖਰੀ ਆਪਣੀ ਰਿਪੋਰਟ ਦੇ ਵਿੱਚ ਕਰਾਂਗੇ, ਲੇਕਿਨ ਅੱਜ ਦੀ ਇਸ ਰਿਪੋਰਟ ਦੇ ਵਿੱਚ 2 ਦਸੰਬਰ ਦੀ ਇਸ ਪੰਥਕ ਇਕੱਤਰਤਾ ਦੇ ਸਾਹਮਣੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਤਿੰਨ ਜਾਂ ਚਾਰ ਵੱਡੇ ਇੰਕਸ਼ਾਫ ਕੀਤੇ ਹੈ, ਮੈਂ ਉਹਨਾਂ ਦਾ ਜ਼ਿਕਰ ਕੀਤੇ ਬਗੈਰ ਨਹੀਂ ਰਹਿ ਸਕਦਾ, ਕਿਉਂਕਿ ਤੁਸੀਂ ਮੇਰੇ ਪਿਛਲੇ ਕਈ ਸਾਲਾਂ ਦੀ ਰਿਪੋਰਟਿੰਗ ਵੇਖੀ ਹੈ। ਬੇਅਦਬੀ ਦੇ ਮਾਮਲਿਆਂ ਤੋਂ ਲੈ ਕੇ ਪੋਸ਼ਾਕ ਕਾਂਡ ਦੇ ਸੰਦਰਭ ਵਿੱਚ ਜਿਹੜਾ ਵੀ ਘਟਨਾਕ੍ਰਮ ਲਿਆ ਹੈ, ਉਸ ਦੀ ਇੱਕ ਇੱਕ ਬਾਰੀਕ ਡਿਟੇਲ ਉੱਤੇ ਆਪਾਂ ਰਿਪੋਰਟਾਂ ਬਣਾਈਆਂ ਨੇ ਤੇ ਉਹ ਵਜ਼ਨਦਾਰ, ਅਸਰਦਾਰ ਤੱਥਾਂ ਉੱਤੇ ਆਧਾਰਿਤ ਰਿਪੋਰਟਾਂ ਰਹੀਆਂ ਨੇ। ਸੋ ਅੱਜ ਮੈਂ ਜ਼ਿਕਰ ਕਰਨਾ ਚਾਹਾਂਗਾ ਸੁਖਬੀਰ ਬਾਦਲ ਦੇ ਉਸ ਇੰਕਸ਼ਾਫ ਦਾ, ਜੋ ਕਿ ਸਿੰਘ ਸਾਹਿਬਾਨਾਂ ਵੱਲੋਂ ਪੁੱਛੇ ਗਏ ਸਵਾਲ, ਗਿਆਨੀ ਰਘਬੀਰ ਸਿੰਘ ਦੇ ਜਿਹੜੇ ਸਵਾਲ, ਪੁਆਇੰਟਡ ਸਵਾਲ ਸੁਖਬੀਰ ਬਾਦਲ ਨੂੰ ਕੀਤੇ, ਉਸ ਦੇ ਜਵਾਬ ਵਿੱਚ ਉਹਨਾਂ ਨੇ ਕੀਤਾ। ਦੋਸਤੋ, ਸਭ ਤੋਂ ਪਹਿਲਾਂ ਤਾਂ ਗੱਲ ਉਸ ਇੰਕਸ਼ਾਫ ਦੀ ਜੋ ਕਿ ਸੁਖਬੀਰ ਸਿੰਘ ਬਾਦਲ ਨੇ ਕੀਤਾ ਉਸ ਮਾਫੀਨਾਮੇ ਦੇ ਸੰਬੰਧ ਵਿੱਚ। ਸਿੰਘ ਸਾਹਿਬਾਨਾਂ ਦੀ ਬੈਠਕ ਮੁੱਖ ਮੰਤਰੀ ਦੇ ਘਰ ਉੱਤੇ ਬੁਲਾਈ ਜਾਂਦੀ ਹੈ। ਇੱਕ ਅਜਿਹੀ ਫੋਰਜਡ ਮਾਫੀ ਦਾ ਪੱਤਰ ਜੋ ਕਿ ਗੁਰਮੀਤ ਰਾਮ ਰਹੀਮ ਨੇ ਉਸ ਰੋਸ਼ਨੀ ਦੇ ਵਿੱਚ ਨਹੀਂ ਸੀ ਲਿਖਿਆ, ਯਾਨੀ ਕਿ ਉਹ ਮਾਫੀਨਾਮਾ ਨਹੀਂ ਸੀ। ਉਸ ਉੱਤੇ ਸੁਖਬੀਰ ਬਾਦਲ ਨੇ ਇਹ ਕਬੂਲਿਆ ਕਿ ਇਹ ਬਜਰ ਗੁਨਾਹ ਉਹਨਾਂ ਵੱਲੋਂ ਕੀਤਾ ਗਿਆ। ਹਾਲਾਂਕਿ ਸਿੰਘ ਸਾਹਿਬਾਨ ਵੱਲੋਂ ਜਿਹੜਾ ਕੁਐਸਚਨ ਪੁਆਇੰਟ ਆਊਟ ਕੀਤਾ ਗਿਆ ਸੀ, ਉਹ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਪੁੱਛਿਆ ਗਿਆ ਕਿ ਕੀ ਉਹ ਜਿਹੜੀ ਫੋਰਜਰੀ, ਉਹ ਜਿਹੜੀ ਫੈਬਰੀਕੇਸ਼ਨ ਹੋਈ, ਖਿਮਾ ਦਾ ਜਾਚਕ, ਇਹ ਜਿਹੜੇ ਸ਼ਬਦ ਸੀਗੇ, ਇਹਨਾਂ ਨੂੰ ਉਸ ਚਿੱਠੀ ਦੇ ਵਿੱਚ ਫੈਬਰੀਕੇਟ ਕਰਕੇ, ਫੋਰਜ ਕਰਕੇ ਉਹਨਾਂ ਨੇ ਪਾਇਆ। ਉਸ ਦਾ ਜਵਾਬ ਡਾਕਟਰ ਦਲਜੀਤ ਸਿੰਘ ਚੀਮਾ ਨੇ ਨਾ ਦੇ ਵਿੱਚ ਦਿੱਤਾ। ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਖਿਮਾ ਦੇ ਯਾਚਕ ਦੇ ਉਸ ਫਰੇਜ਼ ਜਾਂ ਦੋ ਜਾਂ ਤਿੰਨ ਸ਼ਬਦਾਂ ਨੂੰ ਉਸ ਚਿੱਠੀ ਦੇ ਵਿੱਚ ਫੋਰਜ ਕਰਨ ਲਈ ਨਹੀਂ ਕਿਹਾ ਜਾਂ ਨਹੀਂ ਪਾਇਆ, ਤਾਂ ਫਿਰ ਕਿਸ ਦੇ ਆਦੇਸ਼ਾਂ ਉੱਤੇ ਖਿਮਾ ਦਾ ਯਾਚਕ, ਉਹ ਜਿਹੜਾ ਐਕਸਪ੍ਰੈਸ਼ਨ ਸੀ, ਉਸ ਚਿੱਠੀ ਦੇ ਵਿੱਚ ਆਇਆ? ਕਿਉਂਕਿ ਚਿੱਠੀ ਵੀ ਜਨਤਕ ਕੀਤੀ ਜਾ ਰਹੀ ਹੈ। ਇੱਕ ਬਹੁਤ ਵੱਡਾ ਸਵਾਲ ਸੀ, ਲੇਕਿਨ ਲੈ ਦੇ ਕੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਭੂਮਿਕਾ ਨੂੰ ਸਵੀਕਾਰ ਕੀਤਾ। ਉਸ ਦੇ ਵਿੱਚ ਕੋਈ ਸੰਸਾ ਨਹੀਂ ਸੀ। ਉਹ ਮੰਨਦੇ ਨੇ ਕਿ ਸਿੰਘ ਸਾਹਿਬਾਨਾਂ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਬੁਲਾ ਕੇ ਇਸੇ ਚਿੱਠੀ, ਪੋਸੀਬਲੀ ਇਸੇ ਚਿੱਠੀ ਦੇ ਆਧਾਰ ਉੱਤੇ ਡੇਰੇ ਸੱਚੇ ਸੌਦੇ ਨੂੰ ਮਾਫੀ ਦੇਣ ਲਈ ਮਜਬੂਰ ਕੀਤਾ ਗਿਆ ਜਾਂ ਫਿਰ ਉਹਨਾਂ ਤੇ ਕਿਸੇ ਕਿਸਮ ਦਾ ਦਬਾਅ ਪਾਇਆ ਗਿਆ। ਦੋਸਤੋ, 2007 ਦੇ ਪੋਸ਼ਾਕ ਵਿਵਾਦ, ਪੋਸ਼ਾਕ ਕਾਂਡ ਦੇ ਵਿੱਚ ਗੁਰਮੀਤ ਰਾਮ ਰਹੀਮ ਵੱਲੋਂ ਦਿੱਤੇ ਗਏ ਸਪਸ਼ਟੀਕਰਨ, ਜਿਸ ਨੂੰ ਫੋਰਜ ਕਰਕੇ ਇੱਕ ਮਾਫੀਨਾਮੇ ਦੀ ਸ਼ਕਲ ਦਿੱਤੀ ਗਈ, ਇਹ ਪੰਥਕ ਹਲਕਿਆਂ ਦੇ ਵਿੱਚ ਡੀਲ ਕੀਤਾ ਜਾਣ ਵਾਲਾ ਵਿਸ਼ਾ ਹੈ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਫੋਰਜਰੀ ਹੋਈ ਹੈ। ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਨੇ ਜਿੰਨਾ ਵੀ ਇਸ ਦਾ ਨੋਟਿਸ ਲੈਣਾ ਸੀ, ਉਹਨਾਂ ਨੇ ਲੈ ਲਿਆ ਤੇ ਉਸ ਤੋਂ ਬਾਅਦ ਜੋ ਵੀ ਬਣਦੀ ਸਜ਼ਾ ਸੁਣਾਣੀ ਸੀ, ਉਹ ਸੁਣਾਤੀ। ਲੇਕਿਨ ਦੋ ਹੋਰ ਵੱਡੇ ਇੰਕਸ਼ਾਫ ਜੋ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੇ ਗਏ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਚਹਿਰੀ ਦੇ ਨਾਲ-ਨਾਲ ਦੁਨਿਆਵੀ ਅਦਾਲਤਾਂ ਦੇ ਵਿੱਚ ਚੱਲ ਰਹੇ ਮੁਕੱਦਮਿਆਂ ਦੇ ਨਾਲ ਜੁੜੇ ਨੇ। ਸੋ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਸੁਖਬੀਰ ਬਾਦਲ ਤੋਂ ਜਿਹੜੇ ਦੋ ਅਹਿਮ ਸਵਾਲ ਪੁੱਛੇ ਗਏ, ਉਹਨਾਂ ਵਿੱਚੋਂ ਇੱਕ ਅਹਿਮ ਸਵਾਲ ਸੀ ਪੋਸ਼ਾਕ ਕਾਂਡ ਦੇ ਨਾਲ ਜੁੜੇ ਹੋਏ ਮਾਮਲੇ ਨੂੰ ਰਫਾ ਦਫਾ ਕਰਨ ਦਾ ਮਾਮਲਾ।
ਯਾਨੀ ਕਿ ਉਹ ਕੇਸ ਜੋ ਕਿ ਅਜੇ ਵੀ ਇੱਕ ਐਕਟਿਵ ਕੇਸ ਹੈ। ਬੇਸ਼ੱਕ ਕੈਂਸਲੇਸ਼ਨ ਅਖਰਾਜ ਰਿਪੋਰਟ 2012 ਦੇ ਵਿੱਚ ਪੇਸ਼ ਕੀਤੀ ਗਈ ਬਠਿੰਡਾ ਕੋਤਵਾਲੀ ਥਾਣੇ ਦੇ ਵਿੱਚ। 2014 ਆਉਂਦੇ ਆਉਂਦੇ ਇਸ ਕੇਸ ਦੇ ਵਿੱਚ ਬਠਿੰਡਾ ਦੀ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਨੇ ਵੀ ਉਸ ਕੈਂਸਲੇਸ਼ਨ ਯਾਨੀ ਕਿ ਅਖਰਾਜ ਰਿਪੋਰਟ ਨੂੰ ਮੰਨ ਲਿਆ। ਗੁਰਮੀਤ ਰਾਮ ਰਹੀਮ ਨੂੰ ਬੇਦੋਸ਼ਾ ਕਰਾਰ ਦਿੱਤਾ ਗਿਆ, ਲੇਕਿਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬੀਤੇ 10 ਸਾਲਾਂ ਤੋਂ ਇਹ ਮੁਕੱਦਮਾ ਚੱਲਦਾ ਪਿਆ ਹੈ, ਯਾਨੀ ਕਿ ਕੁਝ ਪਟੀਸ਼ਨ ਕਰਤਾਵਾਂ ਨੇ ਚੁਣੌਤੀ ਦਿੱਤੀ ਹੈ ਉਸ ਕੈਂਸਲੇਸ਼ਨ ਰਿਪੋਰਟ ਨੂੰ। ਗੁਰਮੀਤ ਰਾਮ ਰਹੀਮ ਨੇ ਜਿਹੜੀ ਪੋਸ਼ਾਕ ਪਾਈ ਸੀ, ਉਸ ਉੱਤੇ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ, ਅਫਸਰਾਂ ਦੀ ਤਸਦੀਕ ਤੋਂ ਬਾਅਦ, ਅਫਸਰਾਂ ਦੀ ਰਿਪੋਰਟਸ ਤੋਂ ਬਾਅਦ, ਐਕਸਪਰਟ ਪੈਨਲ ਦੀ ਰਾਏ ਤੋਂ ਬਾਅਦ ਉਹ ਮੁਕੱਦਮਾ ਦਰਜ ਕੀਤਾ ਗਿਆ ਸੀ। ਉਸ ਨੂੰ ਐਡੇ ਸੌਖੇ ਤਰੀਕੇ ਦੇ ਨਾਲ ਕਿਵੇਂ ਕੈਂਸਲ ਕੀਤਾ ਜਾ ਸਕਦਾ ਸੀ? sukhbir singh badal ਨੇ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਖੜੇ ਹੋ ਕੇ ਕਬੂਲਿਆ ਹੈ ਕਿ ਉਹਨਾਂ ਦੀ ਸਰਕਾਰ ਵੇਲੇ, ਉਸ ਦੀ ਟਰਮ ਵੇਲੇ, ਭਾਵੇਂ ਉਹ 2007 ਤੋਂ 12 ਦੀ ਗੱਲ ਕਰ ਰਹੇ ਨੇ ਜਾਂ 12 ਤੋਂ 14, ਜਦੋਂ ਕਿ ਇਸ ਕੇਸ ਦੇ ਵਿੱਚ ਕੈਂਸਲੇਸ਼ਨ ਰਿਪੋਰਟ ਅਦਾਲਤ ਨੇ ਮੰਨ ਲਈ, ਇਹਨਾਂ ਤਮਾਮ ਸਾਲਾਂ ਦੌਰਾਨ ਇਸ ਕੇਸ ਨੂੰ ਰਫਾ ਦਫਾ ਕਰਾਉਣ ਦੇ ਵਿੱਚ ਉਹਨਾਂ ਦੀ ਸਰਕਾਰ ਦੀ ਭੂਮਿਕਾ ਸੀ। ਦੋਸਤੋ, ਇਹ ਇੱਕ ਕਨਫੈਸ਼ਨ ਹੈ ਤੇ ਇਹ ਮੁਕੱਦਮਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਹਮਣੇ ਹੈ। ਪੋਸ਼ਾਕ ਕਾਂਡ ਤੋਂ ਵੀ ਜ਼ਿਆਦਾ ਸੰਗੀਨ ਅਤੇ ਸੁਖਬੀਰ ਬਾਦਲ ਦੇ ਇੰਕਸ਼ਾਫ ਦੇ ਨਜ਼ਰੀਏ ਦੇ ਨਾਲ ਇੱਕ ਹੋਰ ਬਹੁਤ ਹੀ ਗੰਭੀਰ ਮਾਮਲਾ ਹੈ, ਉਹ ਹਿੰਸਕ ਘਟਨਾਵਾਂ ਜੋ ਕਿ ਬੁਰਜ ਜਵਾਹਰ ਸਿੰਘ ਵਾਲਾ ਅਤੇ ਬਰਗਾੜੀ ਵਿਖੇ ਹੋਈਆਂ ਬੇਅਦਬੀ ਤੋਂ ਬਾਅਦ ਹੋਈਆਂ, ਯਾਨੀ ਕਿ ਕੋਟਕਪੂਰਾ ਚੌਂਕ ਦੀ ਘਟਨਾ ਜਿਸ ਵਿੱਚ ਕਿਸੇ ਵੀ ਵਿਅਕਤੀ ਦੀ ਮੌਤ ਨਹੀਂ ਹੋਈ, ਅਤੇ ਬਹਿਬਲ ਕਲਾਂ ਦੀ ਉਹ ਘਟਨਾ ਵਾਰਦਾਤ ਜਿਸ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਪੁਲਿਸ ਦੀਆਂ ਅਸੌਲਟ ਰਾਈਫਲਾਂ ਚੋਂ ਚੱਲੀਆਂ ਗੋਲੀਆਂ ਦੇ ਕਾਰਨ ਸ਼ਹਾਦਤ ਦਾ ਸਾਹਮਣਾ ਕਰਨਾ ਪਿਆ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਸੁਖਬੀਰ ਬਾਦਲ ਤੋਂ ਜਦੋਂ ਗਿਆਨੀ ਰਘਬੀਰ ਸਿੰਘ ਪੁੱਛਦੇ ਨੇ ਇਸ ਘਟਨਾਕ੍ਰਮ ਬਾਰੇ, ਇਨਫੈਕਟ ਉਹਨਾਂ ਅਫਸਰਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਬਾਰੇ ਜਿਨ੍ਹਾਂ ਨੂੰ ਸਿੱਖਾਂ ਦੇ ਵਿਰੋਧੀ ਹੋਣ ਦੇ ਨੀਅਤ ਦੇ ਨਾਲ ਵੇਖਿਆ ਜਾਂਦਾ ਹੈ, ਸਿੱਧਾ ਇਸ਼ਾਰਾ ਇਜ਼ਹਾਰ ਆਲਮ, ਜਿਸ ਲਈ ਸੁਖਦੇਵ ਸਿੰਘ ਢੀਂਡਸਾ ਦੀ ਵੀ ਜਵਾਬਦੇਹੀ ਤੈਅ ਕੀਤੀ ਗਈ, ਤੇ ਇਸ਼ਾਰਾ ਸੀ ਸੁਮੇਧ ਸਿੰਘ ਸੈਣੀ, ਜੋ ਕਿ 2015 ਦੇ ਵਿੱਚ ਉਸ ਵਕਤ ਡੀਜੀਪੀ ਸਨ ਜਦੋਂ ਪੰਜਾਬ ਦੇ ਵਿੱਚ ਇਹ ਸਾਰੀ ਬੇਅਦਬੀ ਦੀਆਂ ਘਟਨਾਵਾਂ ਤੇ ਗੋਲੀकांड ਹੋਇਆ। ਸੁਖਬੀਰ ਬਾਦਲ ਮੰਨਦੇ ਨੇ ਕਿ ਗੋਲੀकांड ਦੀ ਜਿਹੜੀ ਘਟਨਾ ਹੋਈ, ਇਹਨਾਂ ਅਫਸਰਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰਨਾ, ਉਹਨਾਂ ਨੂੰ ਉਤਲੇ ਅਹੁਦਿਆਂ ਉੱਤੇ ਬਿਠਾਣਾ ਤੇ ਗੋਲੀकांड ਦੀ ਇਸ ਘਟਨਾ ਜਾਂ ਵਾਰਦਾਤ ਲਈ ਉਹਨਾਂ ਦੀ ਸਰਕਾਰ ਤੇ ਉਹ ਜ਼ਿੰਮੇਵਾਰ ਸਨ। ਹੁਣ ਦੋਸਤੋ, ਇਸ ਵਕਤ ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀ ਕਾਂਡ ਹਿੰਸਾ ਦੀਆਂ ਘਟਨਾਵਾਂ ਦੇ ਵਿੱਚ ਦੋ ਅਲੱਗ-ਅਲੱਗ ਐਫਆਈਆਰਾਂ ਤੇ ਮੁਕੱਦਮੇ ਚੱਲਦੇ ਪਏ ਨੇ ਚੰਡੀਗੜ੍ਹ ਦੀ ਅਦਾਲਤਾਂ ਦੇ ਵਿੱਚ, ਫਰੀਦਕੋਟ ਦੀਆਂ ਅਦਾਲਤਾਂ ਦੇ ਵਿੱਚ, ਤੇ ਇਹਨਾਂ ਮੁਕੱਦਮਿਆਂ ਦੇ ਵਿੱਚ ਉਹ ਸਾਰੇ ਪੁਲਿਸ ਅਫਸਰ ਨਾਮਜ਼ਦ ਕੀਤੇ ਗਏ ਨੇ, ਨੋਮੀਨੇਟ ਕੀਤੇ ਗਏ ਨੇ, ਜਿਨ੍ਹਾਂ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਜਾਂ ਜਿਨ੍ਹਾਂ ਉੱਤੇ ਪੁਲਿਸ ਨੂੰ ਸ਼ੱਕ ਸੀ। ਤਕਰੀਬਨ 10 ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਬੈਠ ਚੁੱਕੀਆਂ ਨੇ ਤੇ ਇਹਨਾਂ ਟੀਮਾਂ ਦੀ ਤਫਤੀਸ਼ ਤੋਂ ਬਾਅਦ ਜਿਹੜੇ ਚਲਾਨ, ਚਾਰਜਸ਼ੀਟਾਂ ਅਦਾਲਤ ਦੇ ਵਿੱਚ ਦਾਇਰ ਕੀਤੀਆਂ ਗਈਆਂ ਨੇ, ਉਹਨਾਂ ਦੇ ਵਿੱਚ ਐਸਾ ਬਹੁਤ ਸਾਰਾ ਰਿਕਾਰਡ ਸਾਹਮਣੇ ਆਇਆ ਹੈ। ਇਸ ਰਿਕਾਰਡ ਦੇ ਵਿੱਚ ਵਾਧਾ ਕਰਦੀ ਹੈ ਸੁਖਬੀਰ ਸਿੰਘ ਬਾਦਲ, ਤਤਕਾਲੀ ਡਿਪਟੀ ਚੀਫ ਮਿਨਿਸਟਰ ਅਤੇ ਹੋਮ ਮਿਨਿਸਟਰ ਦੀ ਇਹ ਸਟੇਟਮੈਂਟ ਕਿ ਗੋਲੀ ਕਾਂਡ ਦੀ ਜਿਹੜੀ ਘਟਨਾਵਾਂ ਹੋਈਆਂ, ਜਿਸ ਵਿੱਚ ਦੋ ਸਿੱਖ ਨੌਜਵਾਨਾਂ ਦੀ ਮੌਤ ਬਹਿਬਲ ਕਲਾਂ ਵਿਖੇ ਹੋਈ, ਉਸ ਦੀ ਜ਼ਿੰਮੇਵਾਰੀ ਉਹਨਾਂ ਉੱਤੇ ਹੈ, ਯਾਨੀ ਕਿ then government, then Deputy Chief Minister, then Home Minister Sukhbir Singh Badal. ਸੋ ਦੋਸਤੋ, ਇਹ ਨੇ ਉਹ ਦੋ ਸਭ ਤੋਂ ਮਹੱਤਵਪੂਰਨ ਕਨਫੈਸ਼ਨ ਜੋ ਕਿ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ। ਸ਼੍ਰੀ ਅਕਾਲ ਤਖਤ ਦੇ ਸਾਹਮਣੇ ਖੜੇ ਹੋ ਕੇ ਪੰਥਕ ਇਕੱਤਰਤਾ ਦੀ ਹਾਜ਼ਰੀ ਦੇ ਵਿੱਚ ਮੰਨਿਆ ਹੈ ਕਿ ਪੋਸ਼ਾਕ ਕੇਸ ਨੂੰ ਬੰਦ ਕਰਾਉਣ ਦੇ ਵਿੱਚ ਉਹਨਾਂ ਦੀ ਭੂਮਿਕਾ ਸੀ। ਇਹ ਵੀ ਮੰਨਿਆ ਹੈ ਕਿ ਬਹਿਬਲ ਕਲਾਂ ਗੋਲੀ ਕਾਂਡ ਤੇ ਉਸ ਦੇ ਨਾਲ ਜੁੜੀਆਂ ਹੋਈਆਂ ਹਿੰਸਕ ਘਟਨਾਵਾਂ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਅਤੇ ਉਹਨਾਂ ਦੀ ਭੂਮਿਕਾ ਹੈ। ਹੁਣ ਇਸ ਦਾ ਕੀ ਮਤਲਬ ਲਾਇਆ ਜਾਏ? ਹਾਈ ਕੋਰਟ ਦੇ ਵਿੱਚ ਪੋਸ਼ਾਕ ਕੇਸ ਇਸ ਵਕਤ ਪੈਂਡਿੰਗ ਹੈ ਅਤੇ ਹੇਠਲੀਆਂ ਅਦਾਲਤਾਂ ਦੇ ਵਿੱਚ ਗੋਲੀ ਕਾਂਡ ਅਤੇ ਹਿੰਸਾ ਦੇ ਹੋਰ ਮਾਮਲਿਆਂ ਦੇ ਮੁਕੱਦਮੇ। ਕੀ ਇਹਨਾਂ ਮੁਕੱਦਮਿਆਂ ਦੇ ਵਿੱਚ ਸਰਕਾਰ, ਯਾਨੀ ਕਿ ਪ੍ਰੋਸੀਕਿਊਸ਼ਨ ਦਾ ਪੱਖ ਜਾਂ ਕੋਈ ਅਕਿਊਜ਼ਡ, ਯਾਨੀ ਕਿ ਇਸ ਕੇਸ ਦੇ ਵਿੱਚ, ਇਹਨਾਂ ਕੇਸਾਂ ਦੇ ਵਿੱਚ ਜਿਹੜੇ ਲੋਕ ਮੁਲਜ਼ਮ ਨੇ, ਉਸ ਦੇ ਵਿੱਚ ਕਈ ਪੁਲਿਸ ਅਫਸਰ ਵੀ ਸ਼ਾਮਲ ਨੇ, ਸੁਖਬੀਰ ਸਿੰਘ ਬਾਦਲ ਦੀ ਇਸ ਕਨਫੈਸ਼ਨ, ਇਸ ਇੰਕਸ਼ਾਫ ਦਾ ਸਹਾਰਾ ਲੈ ਕੇ ਆਪਣੇ ਡਿਫੈਂਸ, ਆਪਣੇ ਪੱਖ ਨੂੰ ਮਜ਼ਬੂਤ ਕਰਨਗੇ? ਹਾਲਾਂਕਿ ਸੁਖਬੀਰ ਬਾਦਲ ਦੇ ਇਹਨਾਂ ਕਨਫੈਸ਼ਨਸ ਤੋਂ ਸਾਨੂੰ ਬਿਲਕੁਲ ਵੀ ਐਕਸਾਈਟਿਡ ਹੋਣ ਦੀ ਲੋੜ ਨਹੀਂ ਇਹਨਾਂ ਮੁਕੱਦਮਿਆਂ ਦੀ ਰੋਸ਼ਨੀ ਦੇ ਵਿੱਚ, ਕਿਉਂਕਿ ਪੰਜਾਬ ਦੀ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਇਸ ਵਕਤ ਬਿਲਕੁਲ ਨਾਨ ਸੀਰੀਅਸ ਸਾਬਤ ਹੋਈ ਹੈ ਇਹਨਾਂ ਮਾਮਲਿਆਂ, ਇਹਨਾਂ ਕੇਸਿਸ ਨੂੰ ਪਰਸੂ ਕਰਨ ਦੇ ਨਜ਼ਰੀਏ ਤੋਂ। ਨਾ ਤਾਂ ਡੇਰੇ ਸੱਚੇ ਸੌਦੇ ਦੇ ਖਿਲਾਫ 2.25 ਸਾਲ ਤੱਕ ਸੈਂਕਸ਼ਨ ਟੂ ਪ੍ਰੋਸੀਕਿਊਟ ਦਿੱਤੀ ਜਾ ਸਕੀ, ਜੋ ਕਿ ਹੁਣ ਦਿੱਤੀ ਗਈ ਹੈ, ਤੇ ਨਾ ਹੀ ਪੋਸ਼ਾਕ ਕਾਂਡ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਠੋਕਵਾਂ ਸਟੈਂਡ ਪੰਜਾਬ ਲੈ ਪਾਈ, ਪੰਜਾਬ ਸਰਕਾਰ ਲੈ ਪਾਈ। ਸੋ ਸੁਖਬੀਰ ਸਿੰਘ ਬਾਦਲ ਦੇ ਇਹ ਕਨਫੈਸ਼ਨਸ, ਜੋ ਕਿ ਮੈਟੀਰੀਅਲੀ, ਪੋਟੈਂਸ਼ੀਅਲੀ ਬਹੁਤ ਹੀ ਮਹੱਤਵਪੂਰਨ ਗਵਾਹੀਆਂ ਮੰਨੇ ਜਾ ਸਕਦੇ ਨੇ, ਕੀ ਇਹਨਾਂ ਗਵਾਹੀਆਂ ਨੂੰ ਆਧਾਰ ਬਣਾ ਕੇ ਅਦਾਲਤਾਂ ਦੇ ਵਿੱਚ ਚੱਲ ਰਹੇ ਫੌਜਦਾਰੀ ਦੇ ਹੋਰਨਾਂ ਮੁਕੱਦਮੇ, ਜਿਨ੍ਹਾਂ ਵਿੱਚ ਆਸ ਖਤਮ ਹੁੰਦੀ ਜਾ ਰਹੀ ਹੈ ਇਨਸਾਫ ਦੀ, ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੀ, ਕੀ ਉਹਨਾਂ ਮਾਮਲਿਆਂ ਦੇ ਵਿੱਚ ਨਵੀਂ ਜਾਨ ਭਰੀ ਜਾ ਸਕਦੀ ਹੈ, ਜਿਵੇਂ ਕਿ ਨਵੀਂ ਜਾਨ ਭਰੇ ਜਾਣ ਦੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀਤੀ ਜਾ ਰਹੀ ਹੈ? ਸੋ ਦੋਸਤੋ, ਅੱਜ ਦੀ ਇਸ ਰਿਪੋਰਟ ਦੇ ਵਿੱਚ ਉਹ ਸਾਰੀ ਗਤੀਵਿਧੀਆਂ ਤੋਂ ਜ਼ਿਆਦਾ ਮੈਨੂੰ ਮਹੱਤਵਪੂਰਨ ਲੱਗਦਾ ਹੈ ਸੁਖਬੀਰ ਬਾਦਲ ਦਾ ਇਹ ਐਡਮਿਟ ਕਰਨਾ ਕਿ ਉਹਨਾਂ ਦੀ ਸਰਕਾਰ ਵੇਲੇ ਉਹਨਾਂ ਦੇ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਰਹਿੰਦੇ ਹੋਏ ਪੋਸ਼ਾਕ ਮਾਮਲੇ ਨੂੰ ਰਫਾ ਦਫਾ ਕੀਤਾ ਗਿਆ, ਖਤਮ ਕੀਤਾ ਗਿਆ ਅਤੇ ਗੋਲੀ ਕਾਂਡ ਜਾਂ ਹਿੰਸਾ ਦੀਆਂ ਘਟਨਾਵਾਂ ਜਿਹੜੀਆਂ ਹੋਈਆਂ, ਉਸ ਨੂੰ ਹੋਣ ਦਿੱਤਾ ਗਿਆ ਜਾਂ ਬਾਅਦ ਦੇ ਵਿੱਚ ਉਹਨਾਂ ਵਿੱਚ ਬਣਦੀ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ।
ਅੱਜ ਆਪਾਂ ਇਸ ਰਿਪੋਰਟ ਨੂੰ ਇੱਥੇ ਹੀ ਛੱਡਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਘਟਨਾਕ੍ਰਮ ਨੂੰ ਲੈ ਕੇ ਮੈਂ ਕਈ ਹੋਰ ਰਿਪੋਰਟਸ ਬਣਾਵਾਂਗਾ। ਸ਼੍ਰੋਮਣੀ ਅਕਾਲੀ ਦਲ ਨੂੰ ਸਿਆਸੀ ਪੱਧਰ ਉੱਤੇ ਰਿਵਾਈਵ ਕਰਨ ਦਾ ਜਿਹੜਾ ਰੋਡ ਮੈਪ ਦਿੱਤਾ ਗਿਆ ਹੈ, ਉਸ ਉੱਤੇ ਵੱਖਰੀ ਰਿਪੋਰਟ ਰਹੇਗੀ। ਲੇਕਿਨ ਇਹਨਾਂ ਫੌਜਦਾਰੀ ਦੇ ਮੁਕੱਦਮਿਆਂ ਉੱਤੇ ਕੀ ਅਸਰ ਪਾ ਸਕਦੀ ਹੈ ਸੁਖਬੀਰ ਬਾਦਲ ਦੀ ਇੱਕ ਕਨਫੈਸ਼ਨਲ ਸਟੇਟਮੈਂਟ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਦਿੱਤੀ ਗਈ ਹੈ, ਇਸ ਨੂੰ ਵੀ ਫਾਲੋ ਅਪ ਆਪਾਂ ਜ਼ਰੂਰ ਕਰਾਂਗੇ। ਤੁਹਾਡੇ ਜੇ ਕੋਈ ਵਿਚਾਰ ਨੇ ਇਸ ਘਟਨਾਕ੍ਰਮ ਬਾਰੇ ਜਾਂ ਜਿਹੜੇ ਵੀ ਪੁਆਇੰਟ ਮੈਂ ਆਪਣੀ ਇਸ ਰਿਪੋਰਟ ਦੇ ਵਿੱਚ ਚੁੱਕੇ ਨੇ, ਉਹਨਾਂ ਨੂੰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰੋ। ਭਵਿੱਖ ਦੀਆਂ ਰਿਪੋਰਟਾਂ ਦੇ ਵਿੱਚ ਵੀ ਆਪਾਂ ਇਹਨਾਂ ਮੁੱਦਿਆਂ ਉੱਤੇ ਬਾਕਾਇਦਾ ਫਾਲੋ ਅਪ ਸੀਰੀਜ਼ ਲੈ ਕੇ ਫੇਰ ਤੁਹਾਡੇ ਨਾਲ ਜੁੜਾਂਗੇ। ਅੱਜ ਦੀ ਇਸ ਰਿਪੋਰਟ ਵਿੱਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ। ਛੇਤੀ ਇੱਕ ਹੋਰ ਰਿਪੋਰਟ ਦੇ ਨਾਲ ਫੇਰ ਮਿਲਦੇ।